ਲਓ ਜੀ ਬਾਈ, ਆ ਵੀਡੀਓ ਹੋ ਗਈ ਸਟਾਰਟ ਤੇ ਸਾਹਮਣੇ ਤੁਸੀਂ ਦੇਖੋ, ਆਹ ਭੈਣ ਕਿਸੇ ਫਰਿਸ਼ਤੇ ਨਾਲੋਂ ਘੱਟ ਨਹੀਂ। ਦੇਖੋ ਬਾਈ, ਜਿਹੜੇ ਜ਼ਖਮੀ ਹੁੰਦੇ ਆ ਡੌਗ, ਉਹਨਾਂ ਨੂੰ ਕਿਵੇਂ ਸੰਭਾਲਦੀ ਆ, ਕਿੰਨਾ ਪਿਆਰ ਆ ਬਾਈ ਆਹ ਭੈਣ ਦਾ। ਬਹੁਤ ਹੀ ਵੱਡੀ ਸੇਵਾ ਇਹਦੇ ਹਿੱਸੇ ਆਈ ਆ। ਤੇ ਜਦੋਂ ਬਈ ਆ ਸਾਡੇ ਦਰ ਤੇ ਆਉਂਦੇ ਆ, ਕਈ ਵਾਰੀ ਅਸੀਂ ਝਿੜਕ ਕੇ ਭਜਾ ਦਿੰਦੇ ਆ ਤੇ ਕੁਝ ਕੁ ਲੋਕ ਇੰਨੇ ਜ਼ਾਲਮ ਹੁੰਦੇ ਆ ਕਿ ਇਹਨਾਂ ਨੂੰ ਮਾਰਦੇ ਵੀ ਆ ਦਰਵੇਸ਼ਾਂ ਨੂੰ। ਬਈ ਇਹ ਰੱਬ ਦਾ ਰੂਪ ਹੁੰਦਾ, ਇਹ ਵੀ ਰੱਬ ਦੇ ਜੀ ਆ ਬਾਈ, ਇਹਨਾਂ ਨਾਲ ਪਿਆਰ ਕਰਿਆ ਕਰੋ। ਬਹੁਤ ਹੀ ਵੱਡੀ ਸਮਝ ਆ ਇਹਨਾਂ ਕੋਲੇ, ਇਨਸਾਨ ਨਾਲੋਂ ਵੱਡੀ ਅਕਲ ਦਿੱਤੀ ਆ ਇਹਨਾਂ ਨੂੰ ਰੱਬ ਨੇ। ਸਿਰਫ ਇਹ ਬੋਲ ਨਹੀਂ ਸਕਦੇ ਬਾਈ, ਬੋਲ ਕੇ ਜੇ ਆਪਣਾ ਦੁੱਖ ਦੱਸਣ ਲੱਗ ਜਾਣ ਤਾਂ ਇਨਸਾਨ ਦੇ ਦੁੱਖ ਇਹਨਾਂ ਅੱਗੇ ਬਹੁਤ ਹੀ ਛੋਟੇ ਰਹਿ ਜਾਣੇ ਆ। ਇਹਨਾਂ ਦੀ ਫੀਲਿੰਗ ਸਮਝਿਆ ਕਰੋ ਬਾਈ, ਇਹਨਾਂ ਨਾਲ ਪਿਆਰ ਕਰਿਆ ਕਰੋ, ਇਹਨਾਂ ਦੇ ਦੁੱਖ ਨੂੰ ਸਮਝਿਆ ਕਰੋ। ਇਹ ਇਨਸਾਨਾਂ ਨਾਲੋਂ ਵੱਧ ਰੋਂਦੇ ਆ ਬਾਈ ਜਦੋਂ ਅਸੀਂ ਇਹਨਾਂ ਨੂੰ ਝਿੜਕਦੇ ਆ। ਇਹਨਾਂ ਨੂੰ ਝਿੜਕਿਆ ਨਾ ਕਰੋ, ਇਹਨਾਂ ਨਾਲ ਪਿਆਰ ਕਰਿਆ ਕਰੋ। ਦੇਖੋ ਭੈਣ ਇਹਨਾਂ ਨੂੰ ਬਈ ਕਿੰਨਾ ਪਿਆਰ ਕਰਦੀ ਆ। ਜਿਹੜੇ ਕੁਝ ਕੁ ਕਈ ਵਾਰੀ ਕੋਈ ਦੁਰਘਟਨਾ ਦੇ ਵਿੱਚ ਜ਼ਖਮੀ ਹੋ ਜਾਂਦੇ ਆ, ਉਹਨਾਂ ਨੂੰ ਭੈਣ ਦੇਖੋ ਤੁਸੀਂ ਕਿੱਡੇ ਸੋਹਣੇ ਤਰੀਕੇ ਦੇ ਨਾਲ ਸਾਂਭਦੀ ਆ ਬਈ। ਇਹਨਾਂ ਲਈ ਭੈਣ ਕਿਸੇ ਰੱਬ ਨਾਲੋਂ ਘੱਟ ਨਹੀਂ, ਬਹੁਤ ਹੀ ਵੱਡਾ ਨੇਕ ਕੰਮ ਕਰਦੀ ਆ ਆਹ ਭੈਣ। ਤੇ ਵੀਡੀਓ ਨੂੰ ਬਈ ਐਂਡ ਤੱਕ ਜ਼ਰੂਰ ਦੇਖਿਓ। ਆਹ ਵੀਡੀਓ 'ਚ ਬਹੁਤ ਵੱਡਾ ਕੁਝ ਸਿੱਖਣ ਨੂੰ ਮਿਲਦਾ ਬਈ, ਸਿੱਖਿਓ ਜ਼ਰੂਰ ਬਈ। ਤੇ ਕੁਝ ਕੁ ਲੋਕ ਜਿਹੜੇ ਹੁੰਦੇ ਆ, ਬਹੁਤ ਹੀ ਜ਼ਾਲਮ ਹੁੰਦੇ ਆ। ਆਹ ਦਰਵੇਸ਼ ਜਿਹੜੇ ਬੇਜ਼ਬਾਨ ਹੁੰਦੇ ਆ ਬਾਈ, ਇਹਨਾਂ ਦੇ ਉੱਤੇ ਬਹੁਤ ਹੀ ਅਤਿਆਚਾਰ ਕਰਦੇ ਆ। ਤੇ ਜੇ ਆਹ ਵੀਡੀਓ ਵਧੀਆ ਲੱਗੀ, ਪਿਆਰਾ ਜਿਹਾ ਕਰਕੇ ਕਮੈਂਟ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਹੋਰ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਸਾਰੇ ਦੋਸਤਾਂ ਦਾ ਧੰਨਵਾਦ ਜੀ।